ਪੁਆਇੰਟ ਜਿਹੜਾ ਹੋਰ ਰਹਿ ਗਿਆ ਹੈ।
ਦੋ, ਇੱਕ ਤਾਂ ਜਿਹੜੀ ਤੁਹਾਨੂੰ ਪਤਾ ਹੋਣਾ ਵੀ ਜਿਹੜੀ ਗੋਲੀ ਇਹ ਨੌਜਵਾਨ ਦੀ ਮੌਤ ਹੋਈ ਆ, ਉਹਦੀ ਸਿੱਧੀ ਗੋਲੀ ਸਿਰ 'ਚ ਗੋਲੀ ਲੱਗਣ ਨਾਲ ਮੌਤ ਹੋਈ ਹੈ। ਸਿੱਧੀ ਗੋਲੀ ਉੱਥੇ ਹੀ ਮਾਰੀਆਂ ਜਾਂਦੀਆਂ ਹੁੰਦੀਆਂ ਨੇ ਜਾਂ ਸਿੱਧੀ ਗੋਲੀ ਮਾਰ ਕੇ ਮਾਰਨ ਦਾ ਉੱਥੇ ਹੁਕਮ ਦਿੱਤਾ ਜਾਂਦਾ ਜਦੋਂ ਦੋਨਾਂ ਪਾਸੇ ਹਥਿਆਰਬੰਦ ਤਾਕਤਾਂ ਲੜ ਰਹੀਆਂ ਹੋਣ। ਉਦੋਂ ਐ ਹੁੰਦਾ ਵੀ ਜਿੰਨੇ ਵੱਧ ਤੋਂ ਵੱਧ ਬੰਦੇ ਮਾਰੇ ਜਾ ਸਕਦੇ ਆ, ਮਾਰੇ ਜਾਣ। ਪਰ ਇੱਥੇ ਕੀ ਹੈ, ਇੱਕ ਪਾਸੇ ਜਿਹੜੇ ਬਿਲਕੁਲ ਨਿਹੱਥੇ, ਕੋਈ ਸਾਡੇ ਕੋਲ ਹਥਿਆਰ ਨਹੀਂ, ਕੋਈ ਸਾਡੇ ਕੋਲੇ ਕੋਈ ਬਰੂਦੀ ਹਥਿਆਰ ਨਹੀਂ, ਕੋਈ ਹੋਰ ਨਹੀਂ, ਨਿਹੱਥੇ ਕਿਸਾਨ ਹੈ, ਦੂਜੇ ਪਾਸੇ ਹਥਿਆਰਬੰਦ ਫੋਰਸਾਂ ਨੇ। ਸੋ ਇਸ ਕਰਕੇ ਇਹ ਤਾਂ ਇਹੋ ਜਿਹੇ ਮੌਕੇ ਜੇ ਨੌਬਤ ਵੀ ਆਉਂਦੀ ਹੁੰਦੀ ਹੈ ਤਾਂ ਵੱਧ ਤੋਂ ਵੱਧ ਇਹ ਹਦਾਇਤਾਂ ਹੁੰਦੀਆਂ ਨੇ ਵੀ ਪੈਰ ਦੇ ਵਿੱਚ ਗੋਲੀ ਮਾਰੀ ਜਾਵੇ ਜੇ ਸਿਰੇ ਤੱਕ ਨੌਬਤ ਆਉਂਦੀ ਹੈ, ਪਰ ਇਹਨਾਂ ਸਿੱਧੀ ਗੋਲੀ ਸਿਰ 'ਤੇ ਮਾਰੀ ਹੈ। ਸੋ ਇਹਦਾ ਅਸੀਂ ਕਹਿੰਦੇ ਹਾਂ ਵੀ ਐ ਨਹੀਂ ਵੀ ਉਹ ਬੰਦੇ ਨੇ ਜਿਹੜੇ ਨੇ ਗੋਲੀ ਮਾਰੀ ਹੈ ਸਿੱਧੀ ਉਹੀ ਜ਼ਿੰਮੇਵਾਰ ਹੈ। ਸਾਡੇ ਕੋਲੇ ਭਰੋਸੇਯੋਗ ਸੂਤਰਾਂ ਤੋਂ, ਸੋਮਿਆਂ ਤੋਂ ਜਾਣਕਾਰੀ ਹੈ ਬਈ ਜਦੋਂ ਸਾਡੀ ਗੱਲਬਾਤ ਟੁੱਟ ਗਈ ਸੀ 18 ਤਰੀਕ ਨੂੰ, 19 ਤਰੀਕ ਨੂੰ ਗ੍ਰਹਿ ਮੰਤਰੀ ਆਪਣੇ ਸੈਂਟਰ ਦੇ ਅਮਿਤ ਸ਼ਾਹ ਨੇ ਸਾਰੀਆਂ ਫੋਰਸਾਂ ਦੀ, ਕਿਉਂਕਿ ਉਹ ਸਾਰੀਆਂ ਫੋਰਸਾਂ ਦੀਆਂ ਪੈਰਾਮਿਲਟਰੀ ਫੋਰਸਾਂ ਦੀਆਂ ਹੈੱਡ ਹੈ ਉਹ, ਉਹਨੇ ਮੀਟਿੰਗ ਕਰਕੇ ਹਦਾਇਤ ਕੀਤੀ ਹੈ। ਸਾਡੇ ਕੋਲੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਗਾਹਾਂ ਨਹੀਂ ਟੱਪਣ ਦੇਣਾ, ਜੇ ਗਾਹਾਂ ਟੱਪਦੇ ਆ ਤਾਂ ਭਾਵੇਂ ਸਿੱਧੀ ਗੋਲੀ ਵੀ ਮਾਰਨੀ ਪਵੇ ਤਾਂ ਮਾਰੋ। ਇਸ ਕਰਕੇ ਅਸੀਂ Punjab ਸਰਕਾਰ ਨੂੰ ਕਹਿੰਦੇ ਆ ਵੀ ਉਹਨਾਂ ਦੀ ਸ਼ਨਾਖਤ ਕਰਕੇ, ਭਾਵੇਂ ਉਹ ਪ੍ਰਾਈਵੇਟ ਬੰਦਿਆਂ ਨੇ ਵਰਦੀਆਂ ਪਾਈਆਂ ਨੇ, ਭਾਵੇਂ ਉਹ ਮੁਲਾਜ਼ਮ ਹੈ ਕਿਸੇ ਵੀ ਫੋਰਸ ਦੇ, ਉਹਨਾਂ 'ਤੇ ਕਤਲ ਦਾ ਪਰਚਾ ਦਰਜ ਹੋ ਕੇ, ਉਲੰਘਣਾ ਦਾ ਪਰਚਾ ਦਰਜ ਹੋ ਕੇ ਸਖਤ ਕਾਰਵਾਈ ਹੋਣੀ ਚਾਹੀਦੀ। ਦੂਜੀ ਗੱਲ ਹੈ, ਸਾਡਾ ਹਮਦਰਦੀ ਵਜੋਂ ਬਹੁਤ ਸਾਰੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਹੋਰ ਸਮਾਜਿਕ ਜਥੇਬੰਦੀਆਂ ਨੇ, ਪੋਲੀਟੀਕਲ ਜਥੇਬੰਦੀਆਂ ਨੇ ਇਹਦੀ ਹਮਾਇਤ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਉਹਨਾਂ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ, ਉਹਦੀ ਹਮਾਇਤ ਦੇ ਵਿੱਚ ਛੋਟੇ ਮੋਟੇ ਪ੍ਰੋਗਰਾਮ ਕੀਤੇ ਆ। ਅਸੀਂ ਉਹਨਾਂ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਅਸੀਂ ਉਹਨਾਂ ਨੂੰ ਉਹਨਾਂ ਦਾ thanks ਕਰਦੇ ਹਾਂ ਉਹਨਾਂ ਦਾ ਵੀ ਜਿਹੜਾ ਉਹਨਾਂ ਨੇ ਹਾਅ ਮਾਰਿਆ ਇਸ ਜ਼ਬਰ ਦੇ ਖਿਲਾਫ। ਪਰ ਨਾਲ ਹੀ ਸਾਡੇ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਹੈ ਵੀ ਜਿਹੜਾ ਕੋਈ ਇਸ ਦੇ ਅਗਲਾ ਕੋਈ ਸੰਘਰਸ਼ ਦਾ ਪ੍ਰੋਗਰਾਮ ਦੇਣਾ, ਜਿਹੜਾ ਇਹ ਦੋਨਾਂ ਆਪਣਾ ਮੋਰਚਿਆਂ ਵੱਲੋਂ ਅੰਦੋਲਨ ਸ਼ੁਰੂ ਕੀਤਾ ਗਿਆ 10 ਮੰਗਾਂ ਨੂੰ ਲੈ ਕੇ, ਇਹਦੇ ਨਾਲ ਜੋੜ ਕੇ ਜੇ ਕੋਈ ਸੰਘਰਸ਼ ਦਾ ਪ੍ਰੋਗਰਾਮ ਦੇਣਾ ਤਾਂ ਪੈਰਲਲ ਪ੍ਰੋਗਰਾਮ, ਸਾਡੀ ਉਹਨਾਂ ਨੂੰ ਅਪੀਲ ਹੈ ਵੀ ਉਹ ਸਮਾਨਾਂਤਰ ਪੈਰਲਲ ਟਕਰਾਵਾਂ ਪ੍ਰੋਗਰਾਮ ਨਾ ਦੇਣ। ਇੱਧਰਲੇ ਜਿਹੜਾ ਮੋਰਚਿਆਂ ਵੱਲੋਂ ਦਿੱਤੇ ਹੋਏ ਪ੍ਰੋਗਰਾਮ ਦੀ ਅਸੀਂ ਚਾਹੁੰਦੇ ਹਾਂ ਵੀ ਉਹ ਹਮਾਇਤ ਕਰਨ।
ਇਹ ਸਾਡੀ ਅਪੀਲ ਹੈ।
ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ।